ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਕੈਨੇਡੀਅਨ ਐਮਬੈਸੀਜ਼ ਵਿੱਚ ਨੌਕਰੀਆਂ ਨਿਕਲੀਆਂ ਨੇ। ਇਹਨਾਂ ਨੌਕਰੀਆਂ ਲਈ ਤੁਸੀਂ ਕਿਵੇਂ ਅਪਲਾਈ ਕਰਨਾ ਹੈ, ਕਿਵੇਂ ਤੁਸੀਂ ਇਹਨਾਂ ਪੋਸਟਾਂ ਵਾਸਤੇ ਐਲੀਜੀਬਲ ਹੋਵੋਗੇ, ਐਪਲੀਕੇਸ਼ਨ ਪ੍ਰੋਸੈਸ ਕੀ ਹੈ, ਤਾਂ ਦੋਸਤੋ, ਇਸ ਬਾਰੇ ਜਾਣਕਾਰੀ ਦੇਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਨ੍ਹਾਂ ਦੀ ਵੀ ਐਲੀਜੀਬਿਲਟੀ ਇਹਨਾਂ ਪੋਸਟਾਂ ਲਈ ਬਣਦੀ ਹੈ, ਉਹ ਇਹਨਾਂ ਪੋਸਟਾਂ ਨੂੰ ਸਮੇਂ ਸਿਰ ਅਪਲਾਈ ਕਰ ਲੈਣ ਅਤੇ ਆਪਣੇ ਕੰਮ ਤੇ ਲੱਗ ਜਾਣ। ਕੈਨੇਡੀਅਨ ਐਮਬੈਸੀਜ਼ ਰਿਕਰੂਟਮੈਂਟ ਅਪ੍ਰੈਲ ਮਈ 2024 ਹੈ, ਜਿਸ ਵਿੱਚ 25 ਨਵੀਆਂ ਜੌਬਸ ਵੈਕੈਂਸੀਜ਼ ਨੇ, ਜਿਨ੍ਹਾਂ ਨੂੰ ਤੁਸੀਂ ਕਿਵੇਂ ਅਪਲਾਈ ਕਰਨਾ ਹੈ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ ਡਾਇਰੈਕਟਲੀ ਤੁਹਾਨੂੰ ਇਨਫੋਰਮੇਸ਼ਨ ਵੱਲ ਅਤੇ ਕੀ ਇਸ ਦੇ ਫਾਇਦੇ ਨੇ ਤੇ ਤੁਸੀਂ ਇਸ ਜੌਬ ਨੂੰ ਕਿਵੇਂ ਲੱਭ ਸਕਦੇ ਹੋ ਅਤੇ ਕਿਵੇਂ ਅਪਲਾਈ ਕਰ ਸਕਦੇ ਹੋ। ਤਾਂ ਤੁਹਾਨੂੰ ਦੱਸ ਦਈਏ, 25 ਪੋਜੀਸ਼ਨ ਜੋ ਕਿ ਕਰੰਟਲੀ ਓਪਨ ਨੇ, ਜਿੱਥੇ ਤੁਹਾਨੂੰ ਵਧੀਆ ਓਪਰਚੁਨਿਟੀ ਮਿਲ ਸਕਦੀ ਹੈ to find a job that is perfect for you. ਦੋਸਤੋ, what is a Canadian embassy? Canadian embassy serve as diplomatic outpost in foreign capitals. ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਕੰਟਰੀਜ਼ ਦੀਆਂ ਐਮਬੈਸੀਜ਼ ਹੁੰਦੀਆਂ ਨੇ। ਜਿਵੇਂ ਕੈਨੇਡਾ ਦੀ ਐਮਬੈਸੀ ਹੈ ਤਾਂ ਹਰ ਇੱਕ ਦੇਸ਼ ਦੇ ਵਿੱਚ ਇਸ ਦੇ ਰਿਪਰੈਜ਼ੈਂਟੇਟਿਵ ਬੈਠਦੇ ਨੇ, ਜੋ ਕਿ ਕੈਨੇਡੀਅਨ ਗੌਰਮੈਂਟ ਨੂੰ ਰਿਪਰੈਜ਼ੈਂਟ ਕਰਦੇ ਨੇ। ਜਿਵੇਂ ਫੋਰਨ ਦੇ ਵਾਸਤੇ ਜੇ ਕਿਸੇ ਨੇ ਟੂਰ ਲਾਉਣਾ ਹੈ ਤਾਂ ਉਸ ਨੂੰ ਕੈਨੇਡੀਅਨ ਐਮਬੈਸੀ ਜਾਣਾ ਪੈਂਦਾ ਹੈ। ਇਸ ਤੋਂ ਇਲਾਵਾ ਪੋਲੀਟੀਕਲ, ਇਕਨੋਮਿਕ ਅਤੇ ਕਲਚਰ ਟਾਈ ਅਪ ਜੋ ਕਰਦੇ ਨੇ, ਇਹਨਾਂ ਦੇ ਥਰੂ ਹੀ ਹੁੰਦਾ ਹੈ। Embassies provide essential service to Canadian living. ਜੋ ਕੈਨੇਡੀਅਨ ਦੇ ਲਿਵਿੰਗ ਨੇ, ਉਹਨਾਂ ਨੂੰ ਟਰੈਵਲਿੰਗ ਜਾਂ ਵਰਕਿੰਗ ਓਵਰਸੀਜ਼, ਇਸ ਤੋਂ ਇਲਾਵਾ ਪਾਸਪੋਰਟ ਇਸ਼ੂ ਅਤੇ ਐਮਰਜੈਂਸੀ ਅਸਿਸਟੈਂਸ ਅਤੇ ਵੀਜ਼ਾ ਇਨਫੋਰਮੇਸ਼ਨ ਪ੍ਰੋਵਾਈਡ ਕਰਦੀ ਹੈ। ਤਾਂ ਦੋਸਤੋ, working at a Canadian embassy can offer several advantage for foreigners. ਤਾਂ ਇਸ ਦੇ ਬਹੁਤ ਸਾਰੇ ਫਾਇਦੇ ਨੇ। ਤੁਹਾਨੂੰ ਦੱਸ ਦਈਏ, ਜਿਵੇਂ job security. Canada job market ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਚੈਲੰਜਿੰਗ ਟਾਈਮ ਦੇ ਵਿੱਚ, ਜਿਵੇਂ ਕਰੋਨਾ ਹੋਇਆ ਸੀ, ਤਾਂ ਉਦੋਂ ਵੀ ਇਹ ਤੁਹਾਨੂੰ ਜੌਬ ਸਿਕਿਉਰਿਟੀ ਪ੍ਰੋਵਾਈਡ ਕਰਦਾ ਹੈ, ਕਿਉਂਕਿ ਅੰਬੈਸੀ ਦਾ ਕੰਮ ਹਮੇਸ਼ਾ ਹੀ ਚੱਲਦਾ ਰਹਿੰਦਾ ਹੈ, ਚਾਹੇ ਉਹ ਕਿੱਦਾਂ ਦਾ ਵੀ ਸਮਾਂ ਰਿਹਾ ਹੋਵੇ। ਚਾਹੇ ਉਹ ਕਰੋਨਾ ਕਾਲ ਦੀ ਹੀ ਗੱਲ ਕਰੀਏ ਤਾਂ ਅੰਬੈਸੀ ਦੀ ਜੋ ਨੌਕਰੀ ਹੈ, ਉਹ ਬਹੁਤ ਹੀ ਵਧੀਆ ਹੁੰਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, due to declining birth rate and experienced worker retiring early, Canada actively seeks international talent to fill labour market gap. ਤਾਂ ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਨੌਕਰੀਆਂ ਨੇ ਜਿਨ੍ਹਾਂ ਵਾਸਤੇ ਉਹਨਾਂ ਨੂੰ ਜੋ ਅਦਰ ਜੋ ਕੰਟਰੀਜ਼ ਨੇ, ਉੱਥੋਂ ਲੇਬਰਸ ਦੀ ਲੋੜ ਪੈਂਦੀ ਰਹਿੰਦੀ ਹੈ। ਪ੍ਰੋਗਰਾਮ ਜਿਵੇਂ ਕਿ ਐਕਸਪ੍ਰੈਸ ਐਂਟਰੀ ਸਿਸਟਮ, ਜੋ ਕਿ ਅਲਾਉ ਕਰਦਾ ਹੈ ਗ੍ਰੈਜੂਏਟ ਅਤੇ ਸਕਿਲਡ ਵਰਕਰ ਨੂੰ ਕਿ ਉਹਨਾਂ ਵਾਸਤੇ ਉਹ ਅਪਲਾਈ ਕਰਨ। ਪਰਮਾਨੈਂਟ ਰੈਜ਼ੀਡੈਂਸੀ ਤੁਹਾਨੂੰ 6 ਤੋਂ 8 ਮਹੀਨੇ ਦੇ ਵਿੱਚ ਮਿਲ ਜਾਂਦੀ ਹੈ। Most jobs in Canada come with excellent job security, ensuring peace of mind even during illness or disability. ਤਾਂ ਇਸ ਤੋਂ ਇਲਾਵਾ ਹਾਇਰ ਅਰਨਿੰਗ ਹੈ ਦੋਸਤੋ। ਵਰਕਿੰਗ ਜਦੋਂ ਤੁਸੀਂ ਕੈਨੇਡਾ ਦੇ ਵਿੱਚ ਕਰਦੇ ਹੋ ਤਾਂ higher income compare to many other countries. ਤਾਂ ਐਵਰੇਜ ਸੈਲਰੀ ਦੱਸ ਦਈਏ ਕੈਨੇਡਾ ਦੀ ਅਪਰੋਕਸੀਮੇਟਲੀ $54,630 ਜੋ ਕਿ ਪਰ ਈਅਰ ਤੁਹਾਨੂੰ ਮਿਲਣਗੇ। ਇਸ ਦਾ ਮਤਲਬ ਹੈ 1138 ਪਰ ਵੀਕ ਡਾਲਰ ਘੱਟੋ ਘੱਟ ਇਨਕਮ ਜੋ ਐਵਰੇਜ ਤੁਹਾਨੂੰ ਮਿਲੇਗੀ। ਇਸ ਤੋਂ ਇਲਾਵਾ various industry as accounting, administration, health care ਅਤੇ ਸੋਸ਼ਲ ਸਰਵਿਸ ਵੀ ਤੁਹਾਨੂੰ ਅਟਰੈਕਟਿਵ ਵੇਜਸ ਪ੍ਰੋਵਾਈਡ ਕਰਦਾ ਹੈ। ਇਸ ਤੋਂ ਇਲਾਵਾ ਇਨ ਡਿਮਾਂਡ ਆਕੂਪੇਸ਼ਨ ਵੀ ਹੁੰਦੇ ਨੇ, ਜੋ ਕਿ ਕੈਨੇਡਾ ਦੇ ਵਿੱਚ ਬਹੁਤ ਹੀ ਹਾਈ ਪੇਬਲ ਹੁੰਦੇ ਨੇ। ਸਿਮਿਲਰ ਰੋਲ ਇਨ US ਵੀ ਤੁਹਾਨੂੰ ਦੇਖਣ ਨੂੰ ਮਿਲਣਗੇ। Access to health care, temporary ਜੋ ਵਰਕਰ ਜਾਂਦੇ ਨੇ, ਉਹਨਾਂ ਕੋਲ ਵੈਲਿਡ ਵਰਕ ਪਰਮਿਟ ਹੈ ਕੈਨੇਡਾ ਦਾ, ਤਾਂ ਤੁਹਾਨੂੰ ਫ੍ਰੀ ਹੈਲਥ ਕੇਅਰ ਕਵਰੇਜ ਮਿਲਦੀ ਹੈ। ਇਸ ਤੋਂ ਇਲਾਵਾ eligibility requirements vary by province, ਅਲੱਗ-ਅਲੱਗ ਪ੍ਰੋਵਿੰਸ ਦੀ ਐਲੀਜੀਬਿਲਟੀ ਅਲੱਗ-ਅਲੱਗ ਹੈ ਦੋਸਤੋ, ਬਟ ਇਹ ਇਨਸ਼ੋਰ ਕਰਦਾ ਹੈ ਕਿ ਤੁਸੀਂ ਅਤੇ ਤੁਹਾਡੇ ਫੈਮਿਲੀ ਮੈਂਬਰ ਜੋ ਕਿ ਲਿਸਟਡ ਨੇ, ਜਦੋਂ ਤੁਸੀਂ ਵਰਕ ਪਰਮਿਟ ਤੇ ਜਾਂਦੇ ਹੈ, ਉਹਨਾਂ ਨੂੰ ਮੈਡੀਕਲ ਕੇਅਰ ਦੇਣ ਵਾਸਤੇ। ਤਾਂ ਇਸ ਤੋਂ ਇਲਾਵਾ ਜੋ ਕੁਆਲਿਟੀ ਆਫ ਲਾਈਫ ਹੈ, Canada offers an excellent quality of life with diverse cultural experience, natural beauty ਅਤੇ ਇਸ ਤੋਂ ਇਲਾਵਾ ਰੀਕ੍ਰੀਏਸ਼ਨਲ ਓਪਰਚੁਨਿਟੀ। ਤੇ ਇਸ ਤੋਂ ਇਲਾਵਾ ਕਾਸਟ ਆਫ ਲਿਵਿੰਗ we reasonable ਹੈ। ਤੁਹਾਡੀ ਫੈਮਿਲੀ ਆਸਾਨੀ ਨਾਲ ਕੰਫਰਟੇਬਲੀ ਇੰਜੋਏ ਕਰ ਸਕਦੀ ਹੈ ਇਸ ਦਾ ਆਲਾ ਦੁਆਲਾ, ਜਦੋਂ ਤੁਸੀਂ PR ਜਾਂ ਫਿਰ ਵਰਕ ਪਰਮਿਟ ਤੇ ਹੋ। ਇਸ ਤੋਂ ਇਲਾਵਾ ਕਮਿਊਨਿਟੀ ਐਂਡ ਇਕਨੋਮਿਕ ਗਰੋਥ ਵੀ ਤੁਹਾਡੀ ਚੰਗੀ ਹੋਵੇਗੀ। ਫੋਰਨ ਵਰਕਰਸ ਨੇ ਜੋ, ਉਹਨਾਂ ਦੀਆਂ ਫੈਮਿਲੀਜ਼ ਕੈਨੇਡਾ ਰਹਿੰਦੀਆਂ ਨੇ, contributing to the local economy। ਇਸ ਤੋਂ ਇਲਾਵਾ settling in Canada permanently leads to community growth ਅਤੇ ਇਸ ਤੋਂ ਇਲਾਵਾ ਕ੍ਰੀਏਸ਼ਨ ਆਫ ਨਿਊ ਬਿਜ਼ਨਸ। ਤਾਂ ਤੁਹਾਨੂੰ ਦੱਸ ਦਈਏ ਕਿ ਈਵਨ ਜੇ ਤੁਸੀਂ ਕੈਨੇਡੀਅਨ ਐਮਬੈਸੀ ਤੋਂ ਇਲਾਵਾ ਵੀ ਹੋਰ ਕੋਈ ਨੌਕਰੀ ਕਰਦੇ ਹੋ, ਤਾਂ ਤੁਹਾਨੂੰ ਇੱਥੇ ਸਪੋਰਟਿਵ ਐਨਵਾਇਰਮੈਂਟ ਮਿਲਦਾ ਹੈ। ਤੁਸੀਂ ਦੋਸਤੋ ਨੌਕਰੀਆਂ ਕਿਵੇਂ ਲੱਭਣੀਆਂ ਨੇ? How to find jobs, ਤਾਂ ਕੈਨੇਡੀਅਨ ਗਵਰਨਮੈਂਟ ਦੀ ਵੈਬਸਾਈਟ ਹੈ, ਰੈਗੂਲਰ ਤੁਸੀਂ ਉਸ ਨੂੰ ਵਿਜ਼ਿਟ ਕਰਦੇ ਰਹਿਣਾ ਹੈ। ਵਰਲਡ ਵਾਈਡ ਜੌਬਸ ਨਿਕਲਦੀਆਂ ਰਹਿੰਦੀਆਂ ਨੇ। ਇਸ ਤੋਂ ਇਲਾਵਾ ਤੁਹਾਨੂੰ ਮੈਂ ਲੈ ਕੇ ਚੱਲਦਾ ਹਾਂ ਵੈਬਸਾਈਟ ਤੇ। Visit the official Government of Canada website, ਤਾਂ ਇਸ ਵੈਬਸਾਈਟ ਤੇ ਜਾਣਾ ਹੈ। ਇਸ ਤੋਂ ਬਾਅਦ ਐਕਸਪਲੋਰ ਸਪੈਸੀਫਿਕ ਐਮਬੈਸੀ ਵੈਬਸਾਈਟ, ਤਾਂ ਤੁਸੀਂ ਐਮਬੈਸੀ ਦੀ ਵੈਬਸਾਈਟ ਨੂੰ ਖੋਲ੍ਹਣਾ ਹੈ। ਤਾਂ ਤੁਹਾਨੂੰ ਦੱਸ ਦਈਏ, ਅਪਲਾਈ ਕਰਨਾ ਤੁਸੀਂ ਕੈਨੇਡਾ ਦੀ ਅਫੀਸ਼ੀਅਲ ਵੈਬਸਾਈਟ canada.ca ਤੇ ਜਾਣਾ ਹੈ। ਇਸ ਤੋਂ ਬਾਅਦ ਸਰਚ ਫੋਰ ਓਪਨਿੰਗਸ, ਇਸ ਤੋਂ ਬਾਅਦ ਤੁਸੀਂ ਉੱਥੇ ਕ੍ਰੀਏਟ ਅਕਾਊਂਟ ਕਰਨਾ ਹੈ, ਰਜਿਸਟਰ ਕਰ ਦੇਣਾ ਹੈ ਆਪਣੇ ਆਪ ਨੂੰ ਅਤੇ ਜੋ ਵੀ ਐਪਲੀਕੇਸ਼ਨਸ ਨੇ ਉਹ ਤੁਹਾਡੇ ਸਾਹਮਣੇ ਖੁੱਲ੍ਹ ਜਾਣਗੀਆਂ। ਇਸ ਤੋਂ ਬਾਅਦ ਤੁਸੀਂ ਪ੍ਰਪੇਅਰ ਕਰਨੇ ਨੇ ਆਪਣੇ ਡਾਕੂਮੈਂਟ, ਜਿਵੇਂ ਰੈਜ਼ਿਊਮੇ, ਕਵਰ ਲੈਟਰ, ਟਰਾਂਸਕ੍ਰਿਪਟ ਅਤੇ ਤੁਹਾਡੇ ਸਾਰੇ ਹੀ ਸਰਟੀਫਿਕੇਟ। ਤਾਂ ਦੋਸਤੋ, ਇਸ ਤੋਂ ਬਾਅਦ ਪ੍ਰਪੇਅਰ ਕਰਨ ਤੋਂ ਬਾਅਦ ਡਾਕੂਮੈਂਟ ਤੁਸੀਂ ਕੰਪਲੀਟ your application click ਕਰਨਾ ਹੈ, ਅਪਲਾਈ ਹੇਅਰ ਤੇ ਫੋਰ ਦਾ ਡਿਜ਼ਾਇਰਡ ਪੋਸਟ। ਇਸ ਤੋਂ ਬਾਅਦ ਆਨਲਾਈਨ ਅਪਲਾਈ ਕਰ ਦੇਣਾ ਹੈ। ਇਸ ਤੋਂ ਬਾਅਦ ਤੁਸੀਂ ਆਪਣੇ ਡਾਕੂਮੈਂਟ ਇਸ ਵੈਬਸਾਈਟ ਤੇ ਅਪਲੋਡ ਕਰ ਲੈਣੇ ਨੇ। ਉਸ ਤੋਂ ਬਾਅਦ ਤੁਸੀਂ ਰਿਵਿਊ ਅਤੇ ਸਬਮਿਟ ਕਰਨਾ ਹੈ। ਸਬਮਿਸ਼ਨ ਕਰਨ ਤੋਂ ਪਹਿਲਾਂ ਤੁਸੀਂ ਦੇਖ ਲੈਣਾ ਕੇਅਰਫੁਲੀ ਕਿ ਜੋ ਵੀ ਇਨਫੋਰਮੇਸ਼ਨ ਭਰੀ ਹੈ ਉਹ ਐਕੂਰੇਟ ਅਤੇ ਕੰਪਲੀਟ ਹੈ। ਤਾਂ ਦੋਸਤੋ, ਵੈਬਸਾਈਟ ਤੇ ਲੈ ਕੇ ਚੱਲਦਾ ਹਾਂ, canada.ca, ਤੁਸੀਂ ਇੰਗਲਿਸ਼ ਤੇ ਕਰ ਦੇਣਾ। ਤਾਂ ਇਸ ਤੋਂ ਬਾਅਦ ਇਹ ਵੈਬਸਾਈਟ ਖੁੱਲ ਜਾਵੇਗੀ, ਜਿੱਥੇ ਤੁਸੀਂ ਜੌਬਸ, ਇਮੀਗ੍ਰੇਸ਼ਨ ਐਂਡ ਸਿਟੀਜ਼ਨਸ਼ਿਪ, ਤਾਂ ਜੌਬਸ ਤੇ ਕਲਿੱਕ ਕਰ ਦੇਣਾ ਹੈ ਦੋਸਤੋ। ਇਸ ਤੋਂ ਬਾਅਦ ਹੇਠਾਂ ਜੌਬਸ ਖੁੱਲ ਜਾਣਗੀਆਂ, ਫਾਈਂਡ ਏ ਜੌਬ, ਇਸ ਤੋਂ ਇਲਾਵਾ ਟ੍ਰੇਨਿੰਗ, ਹੋਰ ਵੀ ਬਹੁਤ ਕੁਝ ਹੈ। ਫਾਈਂਡ ਏ ਜੌਬ ਤੇ ਕਲਿੱਕ ਕਰਨਾ ਹੈ। ਇੱਥੇ ਤੁਹਾਨੂੰ ਦੱਸ ਦਈਏ, ਜੌਬ ਬੈਂਕ ਵੀ ਹੈ, ਗਵਰਨਮੈਂਟ ਆਫ ਕੈਨੇਡਾ ਜੌਬਸ ਵੀ ਹੈ। ਇਸ ਤੋਂ ਇਲਾਵਾ ਸਟੂਡੈਂਟ ਉੱਥੇ ਜਦੋਂ ਪੜ੍ਹਨ ਜਾਂਦੇ ਨੇ, ਉਹਨਾਂ ਲਈ ਵੀ ਇੰਪਲਾਇਮੈਂਟ ਦਾ ਪ੍ਰਬੰਧ ਹੈ। ਇਸ ਤੋਂ ਇਲਾਵਾ ਜੌਬਸ ਇਨ ਨੈਸ਼ਨਲ ਸਿਕਿਉਰਿਟੀ ਤੇ ਡਿਫੈਂਸ ਦੇ ਵਿੱਚ ਵੀ ਤੁਸੀਂ ਅਪਲਾਈ ਕਰ ਸਕਦੇ ਹੋ। Immigrate to work and live in Canada, ਤਾਂ ਤੁਸੀਂ ਜੌਬ ਬੈਂਕ ਤੇ ਦੋਸਤੋ ਕਲਿੱਕ ਕਰ ਦਿਓ।
ਇੱਥੇ ਨਾਰਮਲ ਤੁਸੀਂ ਕੈਨੇਡਾ ਦੇ ਵਿੱਚ ਜਿਵੇਂ ਕੁੱਕ ਦੀ, ਕੰਪਿਊਟਰ ਆਪਰੇਟਰ, ਬਹੁਤ ਸਾਰੀਆਂ ਜੌਬਸ ਲੱਭ ਲਓਗੇ, ਪਰ ਤੁਹਾਨੂੰ ਮੈਂ ਦੱਸਿਆ ਸੀ ਕਿ ਕੈਨੇਡਾ ਦੀ ਆਪਾਂ ਸਰਕਾਰੀ ਨੌਕਰੀ, ਤਾਂ ਗਵਰਨਮੈਂਟ ਆਫ ਕੈਨੇਡਾ ਜੌਬ ਤੇ ਕਲਿੱਕ ਕਰਿਓ ਤਾਂ ਇੱਥੇ ਹਰ ਇੱਕ ਤਰ੍ਹਾਂ ਦੀ ਜੌਬ ਤੁਹਾਨੂੰ ਦੇਖਣ ਨੂੰ ਮਿਲ ਜਾਏਗੀ ਤੇ ਤੁਸੀਂ ਆਪਣੀ ਲੋੜ ਅਨੁਸਾਰ ਜੋ ਜੌਬ ਹੈ ਉਹ ਅਪਲਾਈ ਕਰ ਸਕਦੇ ਹੋ। ਫਾਈਂਡ ਗਵਰਨਮੈਂਟ ਜੌਬਸ, ਤਾਂ ਇੱਥੇ ਤੁਹਾਨੂੰ ਜੌਬਸ ਜੋ ਮਿਲ ਜਾਣਗੀਆਂ ਕੈਨੇਡਾ ਦੇ ਵਿੱਚ ਸਰਕਾਰੀ ਅਤੇ ਪ੍ਰਾਈਵੇਟ। ਇਹਨਾਂ ਪੋਸਟਾਂ ਨੂੰ ਤੁਸੀਂ ਅਪਲਾਈ ਕਰਕੇ ਤਾਂ ਕੰਮ ਤੇ ਲੱਗ ਸਕਦੇ ਹੋ। ਤਾਂ ਉਮੀਦ ਕਰਦਾ ਹਾਂ ਦੋਸਤੋ ਕਿ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਕਿਸੇ ਤਰ੍ਹਾਂ ਦੀ ਮੁਸ਼ਕਿਲ ਆਉਂਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਮੈਂ ਤੁਹਾਡੀ ਜੋ ਮੁਸ਼ਕਿਲ ਹੈ ਉਸ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਤਾਂ ਦੋਸਤੋ, ਅਲਵਿਦਾ, ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.